ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ Lassoi, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਕੱਲ੍ਹ 31 ਤਰੀਕ ਦਿਨ ਐਤਵਾਰ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ Gurdwara Lohshar sahib ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ ਅਤੇ ਆਈਆਂ ਸੰਗਤਾਂ ਨੂੰ ਗੁਰੂ ਕਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਜਿਤਨੀ ਵੀ ਸੰਗਤ Gurdwara lohshar sahib ਵਿਖੇ ਪਹੁੰਚੀ, ਸਭ ਦਾ ਬਹੁਤ ਬਹੁਤ ਧੰਨਵਾਦ। ਇਹ ਸੰਗਤ ਮੀਂਹ ਪੈਣ ਦੇ ਬਾਵਜੂਦ ਵੀ Gurdwara lohshar sahib ਵਿਖੇ ਪਹੁੰਚੀ। ਇੱਕ ਬੇਨਤੀ ਹੋਰ ਆਪ ਸਭ ਨੂੰ ਕਿ ਫੇਸਬੁੱਕ ਤੇ ਮਨਦੀਪ Lassoi ਦੇ ਨਾਮ ਤੇ ਮੇਰਾ ਪੇਜ ਚੱਲਦਾ, ਉਹਨੂੰ ਵੀ ਫੋਲੋ ਕਰ ਲਿਓ।
ਗਾਵਿਆ ਸੁਣਿਆ ਤਿਨ ਕਾ ਹਰ ਥਾਂ ਗਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਵਾਣੀ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਜੋਤ ਸਤਾਵੇ, ਸੰਤ ਹਮਾਰਾ ਗਹਿਣਾ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ।
ਉਹਦੇ ਨਾਲ ਕਰੀ ਸੀ ਗੱਲ, ਮੈਂ ਬਾਅਦ ਚ ਨਹੀਂ ਹੁੰਦਾ ਹੁਣ
ਕਾਹਦੇ ਨਾਲ?
ਮੈਂ ਮਿਲਦਾ।